ਆ ਦੇਖੋ ਬਈ, ਆ ਕੀ ਲੈ ਆਏ, ਆ ਕੀ ਵੰਡਦੇ ਫਿਰਦੇ ਨੇ, ਦੇਖੀਏ। ਇਹ ਕੀ ਵੰਡ, ਬਾਬਾ ਜੀ, ਕੀ ਵੰਡਦੇ ਫਿਰਦੇ ਹੋ? ਲੇਜ਼ ਨੇ। ਕਿੱਥੋਂ ਲੈ ਕੇ ਆਏ ਹੋ? ਨਾਭੇ ਤੋਂ। ਕੌਣ ਸੇਵਾ ਕਰਾ ਰਿਹਾ ਹੈ? ਕਿਸਾਨ ਯੂਨੀਅਨ ਵੱਲੋਂ ਵੀ ਲੇਜ਼ ਵੰਡਦੇ ਫਿਰਦੇ ਨੇ। ਆ ਦੇਖੋ ਵੀ ਆਹ ਤਾਂ ਹੁਣ ਵੀਡੀਓ ਦੇਖ ਕੇ ਭਗਤਾਂ ਨੇ ਕਹਿਣਾ ਵੀ ਇਹਨਾਂ ਕੋਲ ਪੈਸੇ ਕਿੱਥੋਂ ਆ ਗਏ। ਆ ਦੇਖੋ, ਲੇਜ਼ ਸੁੱਟਦੇ ਫਿਰਦੇ ਨੇ, ਉਹ ਦੇਖੋ, ਉਹ ਲੇਜ਼ ਸੁੱਟਦੇ ਫਿਰਦੇ ਨੇ। ਇਹ ਬਾਬੇ ਨਾਨਕ ਦਾ langar ਆ, ਧੱਕੇ ਨਾਲ ਖਵਾਉਂਦੇ ਨੇ, ਵੇਖ ਲਓ ਡੱਕ ਡੱਕ ਕੇ। ਉਹ ਦੇਖੋ, ਸੁੱਟੀ ਜਾਂਦੇ ਨੇ, ਕਹਿੰਦੇ ਲੈ ਲਓ, ਲੈ ਲਓ। ਆਹ ਦੇਖੋ, ਹੁਣ ਇਹ ਨਹੀਂ ਪੁੱਛ ਰਹੇ ਵੀ ਕੋਈ ਸੰਘਰਸ਼ 'ਚ ਹੈਗਾ ਜਾਂ ਨਹੀਂ ਹੈਗਾ। ਠੀਕ ਹੈ, ਠੀਕ ਹੈ, ਦੇਖ ਲਓ, ਆਹ ਦੇਖ ਲਓ। ਆਹ ਦੇਖੋ, ਗੱਡੀ ਵਾਲੇ ਆ ਗਏ। ਲਓ ਜੀ, ਮੈਨੂੰ ਵੀ ਦੇ ਦਿਓ, ਮੈਂ ਵੀ ਸੇਵਾ ਕਰਦਾ ਗੱਡੀ ਵਾਲਿਆਂ ਦੀ। ਆ ਲਓ ਜੀ, ਆ ਬੱਚਿਆਂ ਨੂੰ। ਮਿਲ ਗਿਆ ਜੀ? ਦੇਖ ਲਓ, ਸੁੱਟ ਰਹੇ ਨੇ। ਉਹ ਗੱਡੀ ਵਾਲੇ ਨੂੰ ਹੋਰ ਦੇ ਦਿਓ। ਦੇਖ ਲਓ, ਸੁੱਟ ਰਹੇ ਨੇ ਵੀ ਲੈ ਜਾਓ, ਲੈ ਜਾਓ। ਇਹ ਆ ਬਾਬੇ ਨਾਨਕ ਦਾ langar. ਉਹ ਮੂੰਹ ਤੇ ਨਾ ਮਾਰੋ। ਦੇਖ ਲਓ। ਆਲਾ ਕਾਕੇ, ਆਲਾ ਕਾਕੇ ਲੈ ਜਾ, ਦੋ ਲੈ ਜਾ ਕੇ ਦੀਦੀ ਨੂੰ ਦੇ ਦੀਂ। ਆ ਲਓ ਜੀ, ਆ ਲਓ ਜੀ, ਆ ਲਓ, ਆ ਲਓ ਜੀ। ਇਹ ਗੱਡੀ ਦਾ ਨੰਬਰ ਕਿੱਥੋਂ ਦਾ ਹੈ? Punjab ਰਾਜਪੁਰੇ ਦੀ ਗੱਡੀ ਹੈ। ਲਓ ਜੀ, ਆ ਲੈ ਜਾਓ ਜੀ, ਆ ਲੈ ਕਾਕੇ, ਹੋਰ ਹੋਰ ਦੇ ਦਿਓ। ਆ ਲੈ, ਆ ਦੀਦੀ ਵਾਸਤੇ ਲੈ ਜਾ, ਆ ਜਾ, ਲੈ ਜਾ। ਲਓ ਵੀ, ਇਹ ਹੈਗਾ Punjab ਤੇ ਧੱਕੇ ਨਾਲ langar. ਬਈ ਜਿਹੜੀ ਵੀ ਚੀਜ਼ ਖਾਣ ਪੀਣ ਵਾਲੀ langar 'ਚ ਸ਼ਾਮਲ ਹੋ ਜੇ, langar ਹੀ ਹੁੰਦਾ। ਤੇ ਹਰ ਚੀਜ਼ ਦੇਖ ਲਓ ਵੀ ਸਮੇਂ-ਸਮੇਂ ਦੀਆਂ ਜ਼ਰੂਰਤਾਂ ਨੇ ਵੀ। ਆ ਲਓ ਜੀ, ਆ ਲਓ। ਆਹ ਸੁੱਟ ਰਹੇ ਨੇ। ਆ ਦੇਖ ਲਓ, ਸੜਕਾਂ ਤੇ ਸੁੱਟੀ ਜਾਂਦੇ ਨੇ, ਸੜਕਾਂ ਤੇ ਸੁੱਟੀ ਜਾਂਦੇ ਨੇ। ਤੇ ਸੜਕਾਂ ਤੇ ਸੁੱਟੀ ਜਾਂਦੇ ਨੇ, ਉਹ ਵੇਖ ਲਓ, ਆਹ ਵੇਖ ਲਓ ਬਈ, ਸੜਕਾਂ ਤੇ ਹੀ ਸੁੱਟੀ ਜਾਂਦੇ ਨੇ ਵੀ ਕਹਿੰਦੇ ਚੱਕ ਲਓ। ਤੇ ਮੈਨੂੰ ਚੱਕ ਚੱਕ ਕੇ ਵਰਤਾਣੇ ਪੈ ਰਹੇ ਨੇ। ਤੇ ਇਹ ਹੈਗਾ ਬਾਬੇ ਨਾਨਕ ਦਾ langar. ਤੇ ਦੇਖ ਲਓ, ਆ ਲਓ ਜੀ, ਆ ਲਓ। ਇਹ ਆ ਬਾਬੇ ਨਾਨਕ ਦਾ langar ਵੀ ਅੱਗੇ ਦੇ ਦੇਣਾ। ਆ ਕਾਕੇ ਨੂੰ ਦੇ ਦਿਓ। ਸੁੱਟ ਦੋ, ਸੁੱਟ ਦੋ ਇੱਧਰ।
ਆਹ ਦੇਖੋ, ਕਹਿੰਦੇ ਵੀ ਤੇ ਆਹ ਵੇਖ ਲਓ, ਮੈਨੂੰ ਨਾ ਇਕੱਠੇ ਕਰ ਕਰਕੇ ਆਲਾ ਕਾਕੇ, ਉਹ ਕਾਕਾ ਗੱਡੀ ਦੇ ਵਿੱਚ। ਆ ਲਓ। ਤੇ ਨਾਲ ਨਾਲ ਸੇਵਾ ਵੀ ਚੱਲ ਰਹੀ ਹੈ ਤੇ ਨਾਲ ਨਾਲ ਦੋਵੇਂ ਕੰਮ ਹੀ ਕਰ ਰਹੇ ਆ। ਦੇਖ ਲਓ ਵੀ ਇਹਨਾਂ ਦਾ ਨਿਸ਼ਾਨਾ ਕਿੰਨਾ ਪੱਕਾ, ਗੱਡੀ ਦੇ ਵਿੱਚ ਸੁੱਟ ਦਿੰਦੇ ਨੇ। ਹੈਲੋ, ਆਹ ਦੇਖ ਲਓ ਕੀ ਕੁਝ ਹੋ ਰਿਹਾ। ਆਹ ਵੇਖ ਲਓ ਕੀ ਕੁਝ ਹੋ ਰਿਹਾ। ਇਹ ਮੈਂ ਫੜਿਆ, ਮੈਂ ਬੱਚੇ ਨੂੰ ਦਊਂਗਾ ਕਿਸੇ ਨੂੰ। ਲੈ ਲਓ, ਲੈ ਲਓ, ਅੱਗੇ ਹੋ ਕੇ ਲੈ ਲਓ। ਆ ਬਾਈ ਜੀ, ਇਹਨਾਂ ਨੂੰ ਦੇ ਦਿਓ। ਉਹ ਸ਼ਰਮਾਓ ਨਾ, ਕੁਛ ਨਹੀਂ ਹੁੰਦਾ। ਕਾਕੇ ਮਿਲ ਗਏ? ਖੁਸ਼ ਹੈ? ਆ ਦੇਖੋ, ਆ ਭਈਆ, ਖੁਸ਼ ਹੋ? ਲੈ ਜਾਓ, ਲੈ ਜਾਓ, ਲੈ ਜਾਓ। ਆ ਦੇਖੋ, ਸ਼ੇਅਰ ਕਰ ਦਿਓ ਮਾੜੀ ਜੀ, ਪਤਾ ਲੱਗ ਜੇ, ਪਤਾ ਲੱਗ ਜੇ ਮਾੜਾ ਜਿਹਾ। ਟਰਾਲਾ ਖਾਲੀ ਕਰਨਾ ਇਹਨਾਂ ਨੇ। ਇਹ ਕਹਿੰਦੇ ਵੀ ਅੱਧੇ ਘੰਟੇ ਦੇ ਵਿੱਚ ਟਰਾਲਾ ਖਾਲੀ ਕਰਕੇ ਛੱਡਣਾ ਕਹਿੰਦੇ। ਆ ਟਰਾਲਾ ਭਰਿਆ ਹੋਇਆ। ਆ ਲਓ, ਆ ਲਓ ਜੀ, ਆ ਲਓ, ਆ ਲਓ, ਬੱਚਿਆਂ ਲਈ ਲੈ ਜਾਓ ਘਰ। ਉਹ ਆ ਕਾਕੇ ਨੂੰ ਦੇ ਦਿਓ, ਕਾਕੇ ਨੂੰ, ਆ ਕਾਕੇ ਨੂੰ, ਕਾਕੇ ਨੂੰ, ਆ ਕਾਕੇ ਨੂੰ ਦਿਓ। ਮੈਨੂੰ ਫੜਾ ਦਿਓ। ਆ ਲਓ ਜੀ।
ਥੱਲੇ ਆ ਜਾਓ।
ਲਓ ਜੀ।
ਨਿਕਲਣਾ ਆਰਾਮ ਨਾਲ। ਚਲੋ, ਚਲੋ, ਚਲੋ।
ਲਓ ਜੀ, ਕਹਿੰਦੇ ਟਰਾਲਾ ਖਾਲੀ ਕਰਕੇ ਜਾਣਾ ਹੈ।